ਕਰਨ ਲੱਗੀ ਹਾਂ ਕੇਨੈਡਾ ਬਾਰੇ। ਜਿਹੜੇ ਬੱਚੇ ਇੰਡੀਆ ਦੇ ਵਿੱਚ ਬੈਠੇ ਨੇ, ਹਨਾ, ਉਹ ਆਸਟ੍ਰੇਲੀਆ ਆਉਣਾ ਚਾਹੁੰਦੇ ਨੇ, ਕੇਨੈਡਾ ਆਉਣਾ ਚਾਹੁੰਦੇ, ਆਪਣੀ ਜੋ ਵੀ ਉਹਨਾਂ ਨੂੰ ਕੰਟਰੀ ਪਸੰਦ ਆ, ਹਨਾ। ਪਰ ਇੱਥੇ ਦੇ ਜੇ ਮੈਂ ਤੁਹਾਨੂੰ ਹੁਣ ਦੇ ਮਾਹੌਲ ਦੱਸਾਂ, ਹਨਾ, ਰਾਈਟ now ਮੈਂ ਹੁਣੇ ਆਈ ਹਾਂ 2 ਮਹੀਨੇ ਪਹਿਲਾਂ, ਇੱਥੇ ਬਹੁਤ ਬੁਰਾ ਹਾਲ ਆ ਕੰਮ ਨੂੰ ਲੈ ਕੇ, ਮਹਿੰਗਾਈ ਹੱਦੋਂ ਵੱਧ ਹੈ, ਠੀਕ ਹੈ। ਸੋ ਜੋ ਵੀ ਤੁਸੀਂ ਆਪਣਾ ਡਿਸੀਜਨ ਲੈਣਾ ਚਾਹੁੰਦੇ ਹੋ ਕਿ ਅਸੀਂ ਇੰਡੀਆ ਤੋਂ ਇੱਥੇ ਆਉਣਾ, ਇੰਡੀਆ ਤਾਂ ਦੇਖੋ ਤੁਹਾਡੇ ਫਾਦਰ ਸਾਹਿਬ ਕਮਾ ਰਹੇ ਨੇ, ਤੁਸੀਂ ਸਾਰੇ ਜਾਣੇ ਬੈਠ ਕੇ ਖਾ ਸਕਦੇ ਹੋ। ਪਰ ਜੇ ਤੁਸੀਂ ਇਹ ਗੱਲ ਸੋਚ ਰਹੇ ਹੋ ਵੀ ਮੇਰਾ ਉੱਥੇ ਚਾਚਾ ਬੈਠਾ, ਤਾਇਆ ਬੈਠਾ, ਮੈਨੂੰ ਸਾਂਭ ਲੂਗਾ, ਇਹ ਥੋੜਾ ਔਖਾ ਹੈ, ਕਿਉਂਕਿ ਤੁਹਾਡਾ ਚਾਚਾ, ਤਾਇਆ, ਭਰਾ ਜੋ ਵੀ ਹੈ ਤੁਹਾਡਾ ਰਿਸ਼ਤੇਦਾਰ, ਉਹ ਵੀ ਦੇਖੋ ਇੱਥੇ ਕਿਤੇ ਨਾ ਕਿਤੇ ਉਹਦੇ ਵੀ ਵਿਚਾਰੇ ਦੀ ਕੋਈ ਨਾ ਕੋਈ ਕਿਸ਼ਤ ਚੱਲ ਰਹੀ ਹੋਊਗੀ। ਉਹ ਵੀ ਇਸ ਗੱਲੋਂ ਬੇਬਸ ਹੈ ਕਿ ਤੁਹਾਨੂੰ ਉਹ ਵਿਹਲਾ ਬਿਠਾ ਕੇ ਖਵਾ ਦੇ ਸਾਲ 2 ਸਾਲ, ਜਿੰਨਾ ਚਿਰ ਤੁਹਾਡੀ ਸਟੱਡੀ ਨਹੀਂ ਕੰਪਲੀਟ ਹੁੰਦੀ ਜਾਂ ਤੁਹਾਨੂੰ ਕੰਮ ਨਹੀਂ ਮਿਲਦਾ। ਕੰਮ ਦਾ ਤਾਂ ਤੁਸੀਂ ਐਂ ਲਾ ਲਓ, ਮੇਰੀ ਕਲਾਸ ਦੇ ਵਿੱਚ 60-70 ਬੱਚੇ ਆ ਅਸੀਂ, 60-70 ਦੇ ਵਿੱਚ ਕਿਸੇ ਇੱਕ ਦੋ ਬੱਚੇ ਕੋਲੇ ਕੰਮ ਹੈਗਾ, ਉਹ ਵੀ ਉਹਨਾਂ ਨੂੰ ਟਾਵੀਆਂ ਟਾਵੀਆਂ ਸ਼ਿਫਟਾਂ ਮਿਲਦੀਆਂ, ਹਫ਼ਤੇ 'ਚ ਕਦੇ ਦੋ ਮਿਲ ਗਈਆਂ, ਤਿੰਨ ਮਿਲ ਗਈਆਂ। 16 ਡਾਲਰ, 15-16 ਡਾਲਰ ਤੇ ਉਹਨਾਂ ਨੂੰ ਕੰਮ ਮਿਲ ਰਿਹਾ, ਜਿਹਦੇ ਵਿੱਚੋਂ ਉਹ ਸਿਨ ਤੇ ਕੰਮ ਕਰਦੇ ਨੇ, ਹਨਾ, ਜਿਹਦੇ ਵਿੱਚੋਂ ਟੈਕਸ ਕੱਟ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਹੀ ਮਸਾਂ ਹੀ ਮੈਨੂੰ ਲੱਗਦਾ ਮਹੀਨੇ ਦਾ 1500, 1500, 2000 ਮਸਾਂ ਹੀ ਬਣਦਾ। ਸੋ ਤੁਹਾਡਾ ਉੱਥੋਂ ਇੱਥੇ ਆਉਣ ਦਾ ਜੋ ਵੀ ਡ੍ਰੀਮ ਹੈ, ਇੱਕ ਤਾਂ ਡ੍ਰੀਮ ਹੈ, ਠੀਕ ਆ, ਅਸੀਂ ਆਪਣਾ ਸੁਪਨਾ ਪੂਰਾ ਕਰਨਾ ਹੈ, ਪਰ ਇਹ ਕੇਨੈਡਾ ਉਹ ਕੇਨੈਡਾ ਨਹੀਂ ਹੈਗਾ ਜਿਹੜਾ ਆਪਾਂ ਆਪਣੇ ਸੁਪਨਿਆਂ 'ਚ ਇੱਥੇ ਫੋਟੋਆਂ ਦੇ ਵਿੱਚ ਦੇਖਦੇ ਹਾਂ। ਮੈਂ ਹੁਣ ਇੱਥੇ ਫੋਟੋਆਂ ਪਾ ਦਾਂ, ਹਨਾ, ਬਾਹਰ, ਚਲੋ ਇੱਥੇ ਐਨਵਾਇਰਮੈਂਟ ਸੋਹਣਾ ਹੈ, ਗੱਡੀ ਦੀ ਫੋਟੋ ਪਾਤੀ, ਘਰ ਦੀ ਫੋਟੋ ਪਾਤੀ, ਉਹ ਸਾਰੀਆਂ ਕਿਸ਼ਤਾਂ ਦੇ ਉੱਤੇ ਹੈ। ਸੋ ਤੁਸੀਂ ਉਹਨਾਂ ਨੂੰ ਵੇਖ ਕੇ ਜਮਾਂ ਹੀ ਇੰਸਪਾਇਰ ਨਾ ਹੋ। ਉਹ ਗੱਡੀ ਤੇ ਉਹ ਜਿਹੜਾ ਘਰ ਹੈ, ਉਹ ਸਭ ਕੁਝ ਕਿਸ਼ਤਾਂ ਦੇ ਉੱਤੇ ਹੈ। ਓਨਾ ਉਸ ਗੱਡੀ 'ਚ ਬੈਠਣ ਦਾ ਸਵਾਦ ਨਹੀਂ ਹੁੰਦਾ ਜਿੰਨਾ ਉਸ ਤੋਂ ਵੱਧ ਬੋਝ ਦਿਮਾਗ ਦੇ ਉੱਤੇ ਉਹਨਾਂ ਦੀਆਂ ਕਿਸ਼ਤਾਂ ਲਾਹੁਣ ਦਾ। ਠੀਕ ਹੈ, ਸਾਰੀਆਂ ਚੀਜ਼ਾਂ ਜੋ ਵੀ ਤੁਸੀਂ ਸਟੈਪ ਲੈ ਰਹੇ ਹੋ ਸੋਚ ਸਮਝ ਕੇ। ਚਲੋ ਵਾਹਿਗੁਰੂ ਦੀ ਮਿਹਰ ਸੀ, ਮੇਰੇ ਕੋਲ ਕੋਈ ਸਕਿੱਲ ਸੀ, ਮੈਂ ਆਪਣਾ ਕੰਮ ਤੋਰ ਲਿਆ। ਮੈਂ ਇੱਕ ਦਿਨ ਗਈ ਸ਼ਿਫਟ ਲਾਉਣ, ਮੈਨੂੰ ਐਂ ਲੱਗਿਆ ਯਾਰ ਮੈਂ 25-30 ਲੱਖ ਰੁਪਇਆ ਲਾ ਕੇ, ਉਹਨਾਂ ਨੇ ਪਹਿਲਾਂ ਮੇਰੇ ਤੋਂ ਕੰਮ ਕਰਵਾਇਆ ਪੂਰਾ, ਹਨਾ, ਮੈਂ ਵੇਅਰ ਹਾਊਸ ਦੇ ਵਿੱਚ ਕੰਮ ਕੀਤਾ, ਮਸ਼ੀਨਾਂ ਵਾਂਗੂ ਕੰਮ ਕਰਾਉਂਦੇ, ਉਹ ਤੁਹਾਨੂੰ ਬੰਦਾ ਨਹੀਂ ਸਮਝਦੇ। ਆਪਾਂ ਬਈ ਜਿਹੜੇ ਯੂਪੀ ਬਿਹਾਰ ਤੋਂ ਆਉਂਦੇ ਆ, ਹਨਾ, ਲੋਕ ਜਿਹੜੇ ਭਈਏ ਹੁੰਦੇ ਨੇ, ਆਪਾਂ ਉਹਨਾਂ ਨੂੰ ਫੇਰ ਵੀ ਰਿਸਪੈਕਟ ਕਰਦੇ ਆ। ਇੱਥੇ ਤੁਹਾਡੀ ਕੋਈ ਰਿਸਪੈਕਟ ਨਹੀਂ ਕੀਤੀ ਜਾਂਦੀ। ਤੁਹਾਨੂੰ ਤੁਹਾਡੇ ਪੰਜਾਬੀ ਹੀ ਵੱਢ ਵੱਢ ਕੇ ਖਾਣਗੇ। ਉਹਨਾਂ ਨੂੰ ਐਂ ਲੱਗਦਾ ਇਹ ਤਾਂ ਕਰਨ ਹੀ ਦਿਹਾੜੀ ਆਈ ਆ, ਉਹ ਤੁਹਾਨੂੰ ਵੇਖ ਕੇ ਇੱਥੇ ਜੈਲਸ ਹੁੰਦੇ ਨੇ। ਸੌਰੀ ਜੇ ਕੋਈ ਦੇਖ ਰਹੇ ਹੋ, ਬਟ ਇਹ ਰਿਐਲਿਟੀ ਹੈ, ਮੇਰੇ ਨਾਲ ਹੋਇਆ। ਮੈਂ ਇੱਕ ਰੈਸਟੋਰੈਂਟ ਦੇ ਵਿੱਚ ਗਈ ਸੀ, ਬਹੁਤ ਹੀ ਬੁਰਾ ਹਾਲ ਹੋਇਆ। ਮੈਂ 2 ਘੰਟਿਆਂ ਵਿੱਚ ਉੱਥੋਂ ਵਾਪਸ ਆ ਗਈ ਕਿ ਨਹੀਂ, ਮੈਂ ਨਹੀਂ ਕਰ ਸਕਦੀ। ਫਿਰ ਮੈਂ ਵੇਅਰ ਹਾਊਸ ਦੇ ਵਿੱਚ ਕੰਮ ਕੀਤਾ 8 ਘੰਟੇ ਲਗਾਤਾਰ, ਜਿਹਦੇ ਵਿੱਚ ਤੁਹਾਨੂੰ ਜਸਟ 20 ਮਿੰਟਸ ਤੋਂ 30 ਮਿੰਟਸ ਮਿਲਦੇ, ਜਿਹੜੇ 5-10 ਮਿੰਟ ਤੁਸੀਂ ਲਾ ਲਓ ਤੁਹਾਡੇ ਆਉਣ ਜਾਣ ਚ ਨਿਕਲ ਜਾਂਦੇ ਨੇ, ਹਨਾ।
ਤੇ ਹੁਣ ਤੁਸੀਂ ਥੋੜਾ ਜਿਹਾ ਅੰਦਾਜ਼ਾ ਲਗਾ ਸਕਦੇ ਹੋ ਵੀ ਇੱਥੇ ਕੀ ਹਾਲ ਹੈ ਵੇਅਰ ਹਾਊਸਾਂ ਦਾ। ਬਹੁਤ ਬੁਰਾ। ਪਹਿਲੀ ਗੱਲ ਤਾਂ ਯਾਰ ਤੁਹਾਨੂੰ ਕੰਮ ਮਿਲਣਾ ਬਹੁਤ ਹੀ ਜ਼ਿਆਦਾ ਟਫ ਹੈ। 6-6 ਮਹੀਨੇ, 8-8 ਮਹੀਨੇ ਇੱਥੇ ਤੁਸੀਂ ਵਿਹਲੇ ਬੈਠਣਾ ਘਰੋਂ। ਜੇ ਇਹਦੇ ਨਾਲ ਤਾਂ ਬੈਟਰ ਸੀ ਤੁਸੀਂ ਇੰਡੀਆ ਹੀ ਬੈਠੋ, ਘੱਟੋ ਘੱਟ ਤੁਹਾਡੇ ਪੇਰੈਂਟਸ ਦੇ ਸਿਰ ਤੇ ਬੋਝ ਨਹੀਂ ਸੀ, ਤੁਹਾਡੇ ਸਿਰ ਤੇ ਇੰਨਾ ਤਾਂ ਬੋਝ ਨਹੀਂ ਸੀ। ਜੇ ਤੁਸੀਂ ਆਣਾ ਤਾਂ ਕੋਈ ਆਪਦੀ ਇਹੋ ਜਿਹੀ ਸਕਿੱਲ ਨਾਲ ਲੈ ਕੇ ਆਓ ਵੀ ਜਿਹੜੀ ਤੁਹਾਨੂੰ ਇੱਥੇ ਆਉਂਦੇ ਸਾਰ ਹੀ ਤੁਹਾਨੂੰ ਕੁਛ ਨਾ ਕੁਛ ਪੈਸਾ ਦੇਣਾ ਸਟਾਰਟ ਕਰ ਦੇ, ਤੁਹਾਡੀ ਕੁਛ ਅਰਨਿੰਗ ਸੋਰਸ ਬਣ ਜੇ। ਅਦਰਵਾਈਜ਼ ਤੁਸੀਂ ਆਪਣੀ ਕੰਟਰੀ ਵਿੱਚ ਸੇਫ ਹੋ। ਨਾ ਸੋਚੋ ਕੇਨੈਡਾ, ਨਾ ਸੋਚੋ ਆਸਟ੍ਰੇਲੀਆ। ਨਾ ਹੀ ਹੁਣ ਉਹ ਵਾਲਾ ਆਸਟ੍ਰੇਲੀਆ ਰਿਹਾ, ਨਾ ਹੀ ਹੁਣ ਉਹ ਵਾਲਾ ਕੇਨੈਡਾ ਰਿਹਾ। ਮੇਰੇ ਨਾਲ ਬਹੁਤ ਜਣੇ ਆਸਟ੍ਰੇਲੀਆ ਤੋਂ ਗੱਲ ਕਰਦੇ ਨੇ, ਕੇਨੈਡਾ ਤੋਂ ਗੱਲ ਕਰਦੇ ਨੇ, ਸਭ ਰੋ ਰਹੇ ਨੇ। ਆਸਟ੍ਰੇਲੀਆ ਆ ਰਹੇ, ਪੀਆਰ ਵਰਕ ਪਰਮਿਟ ਵਾਸਤੇ ਰੋ ਰਹੇ ਨੇ। ਉਹ ਆਪਣਾ ਪੀਆਰ ਵਾਸਤੇ ਇੱਕ ਥਾਂ ਤੋਂ ਦੂਜੀ ਥਾਂ ਮੂਵ ਹੋ ਰਹੇ ਨੇ। ਹਸਬੈਂਡ ਕਿਤੇ ਕੰਮ ਕਰ ਰਿਹਾ, ਵਾਈਫ ਕਿਤੇ ਜਾ ਚਲੀ ਗਈ ਹੈ just because of PR। Relationship ਖਰਾਬ ਹੋ ਰਹੇ ਨੇ, ਘਰਦਿਆਂ ਤੋਂ ਵੈਸੇ ਦੂਰ ਆ ਕਿ ਲੋਕ ਡਿਪਰੈਸ਼ਨ ਚ ਆ ਰਹੇ ਨੇ। ਤੇ ਡਿਪਰੈਸ਼ਨ ਤੋਂ ਬਾਅਦ ਇੱਥੇ ਸਭ ਤੋਂ ਪਹਿਲਾਂ ਆਉਂਦੇ ਪਤਾ ਕੀ ਸਟਾਰਟ ਹੁੰਦਾ? ਡਿਪਰੈਸ਼ਨ। ਸਭ ਤੋਂ ਪਹਿਲਾਂ ਇੱਥੇ ਆ ਕੇ ਤੁਹਾਡੇ ਦਿਮਾਗ ਦੇ ਵਿੱਚ ਸਿਰਫ ਡਿਪਰੈਸ਼ਨ ਆਊਗਾ। ਉਸ ਤੋਂ ਬਾਅਦ ਹੌਲੀ ਹੌਲੀ ਕਰਜ਼ੇ ਚੜ੍ਹਨੇ ਸ਼ੁਰੂ ਹੁੰਦੇ ਨੇ। ਜਿਉਂ-ਜਿਉਂ ਕਰਜ਼ੇ ਚੜ੍ਹਨੇ ਸ਼ੁਰੂ ਹੋਣਗੇ, ਤੁਹਾਡੇ ਰਾਤਾਂ ਦੀ ਨੀਂਦ ਹਰਾਮ ਹੋ ਜਾਊਗੀ। ਕਰਜ਼ਾ ਲਾਹੁਣਾ ਇੱਥੇ ਮੈਨੂੰ ਲੱਗਦਾ ਹੀ ਨਹੀਂ, ਜੋ ਮੈਂ ਰਿਅਲਾਈਜ਼ ਕੀਤਾ, ਇੱਥੇ ਸ਼ਾਇਦ ਮਰਦੇ ਦਮ ਤੱਕ ਕਰਜ਼ਾ ਨਹੀਂ ਲਹਿੰਦਾ। ਸੋ ਸੇਫ ਕੀ ਆ? ਆਪਣੀ ਇੰਡੀਆ ਜ਼ਮੀਨਾਂ ਨਾ ਵੇਚੋ। ਇੰਡੀਆ ਆਪਣਾ ਬਹੁਤ ਬੈਸਟ ਆ, ਪੰਜਾਬ ਆਪਣਾ ਬਹੁਤ ਬੈਸਟ ਹੈ। ਹਾਂ, ਇੱਥੇ ਆ ਜਾਓ, 4-5 ਸਾਲ, 7 ਸਾਲ, 8 ਸਾਲ ਕੰਮ ਕਰੋ, ਬਟ ਆਪਦੇ ਘਰ, ਆਪਦੇ ਪਿੰਡ ਵਾਪਸ ਮੁੜ ਜਾਓ। ਡੈਫੀਨਿਟਲੀ ਮੇਰਾ ਤਾਂ ਇਹੀ ਡਿਸੀਜਨ ਹੈ ਵੀ ਚਲੋ ਹਨਾ, ਵਾਹਿਗੁਰੂ ਮਿਹਰ ਕਰੇ, ਪਰ 5-7 ਸਾਲ ਆਪਦੇ ਇੱਥੇ ਲਾ ਕੇ, ਆਪਦੇ ਘਰਦਿਆਂ ਦੀ ਹੈਲਪ ਕਰਕੇ ਜ਼ਰੂਰ ਵਾਪਸ ਜਾਊਂਗੀ। ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਬਣਦਾ। ਇੱਥੋਂ ਦੀ ਜੇ ਆਪਾਂ ਸਟੱਡੀ ਬਾਰੇ ਗੱਲ ਕਰੀਏ ਤਾਂ ਤੁਹਾਡੀ ਆਉਣ ਵਾਲੀ ਜਨਰੇਸ਼ਨ ਖਤਮ ਹੈ, ਉਹਨਾਂ ਨੂੰ ਹੋਰ ਹੀ ਕੁਝ ਪੜ੍ਹਾਇਆ ਜਾ ਰਿਹਾ। ਜੇ ਮੈਂ ਇਸ ਵੀਡੀਓ ਦੇ ਵਿੱਚ ਪਾਉਂਗੀ, ਤੁਸੀਂ ਆਪਣੇ ਆਪ ਸਰਚ ਕਰ ਲਿਓ, ਸ਼ਾਇਦ ਇਹ ਵੀਡੀਓ ਡਿਲੀਟ ਕਰ ਦਿੱਤੀ ਜਾਵੇ। ਸੋ ਟਰਾਂਸਜੈਂਡਰ ਬਾਰੇ ਦੱਸਿਆ ਜਾਂਦਾ ਉਹਨਾਂ ਨੂੰ, ਹਨਾ, ਉਹਨਾਂ ਨੂੰ ਦੱਸਿਆ ਜਾਂਦਾ ਵੀ ਜੇ ਤੁਸੀਂ ਮੁੰਡੇ ਹੋ ਤਾਂ ਤੁਸੀਂ ਮੁੰਡੇ ਤੋਂ ਕੁੜੀਆਂ ਵੀ ਬਣ ਸਕਦੇ ਹੋ, ਇਹ ਈਜ਼ੀ ਹੈ ਚੀਜ਼ਾਂ, ਠੀਕ ਹੈ। ਸੋ ਤੁਸੀਂ ਹੁਣ ਨਸ਼ਾ ਇੱਥੇ ਲੀਗਲ ਕਰ ਦਿੱਤਾ ਗਿਆ, ਹੱਦੋਂ ਵੱਧ ਨਸ਼ਾ। ਦਾਰੂ ਦੂਰੂ ਤਾਂ ਕੁਝ ਵੀ ਨਹੀਂ ਜਿਹੜੇ ਆਪਣੇ ਖਾਂਦੇ ਇੱਥੇ, ਤੇ ਜਿਹੜੀ ਅਫੀਮ ਹੋਰ ਜਿਹੜੇ ਡਰੱਗਸ ਇੱਥੇ ਇੰਨੇ ਲੀਗਲ ਕਰ ਦਿੱਤੇ ਗਏ ਨੇ, ਸੁੱਖੇ ਸਾਖੇ ਜੋ ਵੀ ਹੁੰਦਾ ਹਨਾ, ਮੈਨੂੰ ਨਾਮ ਵੀ ਨਹੀਂ ਪਤਾ, ਆਪਾਂ ਨੂੰ ਉਹਨਾਂ ਦੇ ਨਾਮ ਵੀ ਨਹੀਂ ਪਤਾ। ਸੋ ਇੱਥੋਂ ਦੀ ਜਨਤਾ ਖਾ ਕੇ, ਕੁਝ ਲੋਕ ਚੰਗੇ ਵੀ ਨੇ ਜਿਹੜੇ ਬਚੇ ਹੋਏ ਨੇ, ਬਟ ਕਿੰਨਾ ਕੁ ਚਿਰ ਆਪਾਂ ਬਚੇ ਰਵਾਂਗੇ? ਆਪਾਂ ਬਚ ਜਾਂਗੇ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਆਪਾਂ ਕਿਵੇਂ ਬਚਾਵਾਂਗੇ? ਆਪਾਂ ਨੂੰ ਉਹਨਾਂ ਦੀ ਕੋਈ ਗਾਰੰਟੀ ਨਹੀਂ ਹੈ। ਸੋ ਜੋ ਵੀ ਡਿਸੀਜਨ ਆ ਆਪਣਾ ਸੋਚ ਸਮਝ ਕੇ ਲਿਓ। ਐਵੇਂ ਨਹੀਂ ਉੱਥੋਂ ਘਰ-ਬਾਰ ਵੇਚ ਕੇ ਮੂੰਹ ਚੱਕ ਕੇ ਤੁਸੀਂ ਇੱਥੇ ਆ ਜਾਓ। ਤੁਹਾਡਾ ਜਾਂ ਤਾਂ ਪਿੱਛੇ ਕੁਝ ਹੋਣਾ ਚਾਹੀਦਾ ਚੰਗਾ ਵੀ ਕੋਈ ਗੱਲ ਨਹੀਂ, ਵੀ ਜੇ ਮੈਨੂੰ ਸਾਲ 6 ਮਹੀਨੇ ਕੰਮ ਨਹੀਂ ਮਿਲਦਾ ਤਾਂ ਮੇਰੇ ਪਾਪਾ, ਮੇਰੇ ਫਾਦਰ ਸਾਹਿਬ ਮੈਨੂੰ ਕੁਝ ਭੇਜ ਦੇਣਗੇ, ਕੋਈ ਗੱਲ ਨਹੀਂ, ਮੈਂ ਸਰਵਾਈਵ ਕਰ ਲੂੰ। ਬਟ ਜੇ ਨਹੀਂ ਹੋ ਸਕਦਾ ਤਾਂ ਫਿਰ ਫਾਹਾ ਲੈਣ ਵਾਲਾ ਕੰਮ।